ਸੀ ਸਾਰਾ ਦਿਨ ਆਪਾਂ ਲੁਧਿਆਣੇ ਦੇ ਪਿੰਡਾਂ ਚੋਂ ਆਏ ਆ। ਆ ਕੇ ਮੈਂ ਤਾਂ ਖੜਾ ਹੀ ਆ ਤੇ ਆਉਣ ਸਾਰ ਹਲੇ ਮੈਂ ਤਾਂ ਕੱਪੜੇ ਵੀ ਨਹੀਂ ਲਾਹੇ, ਬਾਹਰ ਚ ਪੰਜ ਛੇ ਗੱਡੀਆਂ ਆ ਕੇ ਰੁਕਦੀਆਂ। ਚਲੋ ਬਾਹਰ ਖੜਕਾਉਂਦੇ ਆ, ਮੈਂ ਜਾਣਾ, ਪੁੱਛਦਾ, ਮੈਂ ਕਿਹਾ ਫੜਨ ਆਏ ਆ? ਕਹਿੰਦੇ ਨਹੀਂ, ਫੜਨ ਤਾਂ ਨਹੀਂ ਆਏ, ਅਸੀਂ ਤਾਂ ਮਿਲਣ ਆਏ ਆ।
ਬਾਈ ਦੱਬ ਕੇ ਸ਼ੇਅਰ ਕਰੀ ਜਾਓ ਕਰਾਂ।
ਚਾਹ ਪੀਣ ਆਏ ਆ।
ਹਾਂਜੀ।
ਮੈਂ ਕਿਹਾ ਇਸ ਵੇਲੇ ਚਾਹ ਕਿਹੜਾ ਪੀਂਦਾ? ਤੇ ਚਲੋ ਕੋਈ ਗੱਲ ਨਹੀਂ, ਮੈਂ ਕਿਹਾ ਮੈਂ ਜੇ ਤੁਸੀਂ ਫੜਨਾ ਵੀ ਹੈ ਮੈਨੂੰ ਫੜ ਲਓ, ਕੋਈ ਚੱਕਰ ਨਹੀਂ, ਮੈਂ ਭੱਜਦਾ ਨਹੀਂ ਕਿਤੇ। ਮੈਂ ਬਾਹਰ ਖੋਲਤਾ। ਚਲੋ ਬਾਹਰ ਖੋਲਿਆ, ਗੱਲਬਾਤ ਕਰਕੇ ਮੁੜ ਗਏ। ਅਸੀਂ ਤਾਂ ਵੈਸੇ ਮਿਲਣ ਆਏ ਸੀ ਜੀ, ਨਵਾਂ ਡੀਐਸਪੀ ਆਇਆ ਜੀ, ਕੋਈ ਗੱਲ ਨਹੀਂ। ਪਰ ਮੈਨੂੰ ਤੋਜ ਤੋਂ ਇਹ ਗੱਲ ਪਤਾ ਲੱਗੀ ਉਦੋਂ ਬਾਅਦ ਕਿ ਫੋਨ ਤੇ ਜਦੋਂ ਗੱਲ ਹੋਈ ਵੀ ਉਹ ਮੁੰਡਾ ਜਿਹੜਾ ਮਰ ਚੁੱਕਿਆ, ਕੁੰਬੜਾ ਪਿੰਡ ਵਾਲਾ ਦੂਜਾ ਜਿਹੜਾ ਮੁੰਡਾ ਜਿਹਦੇ ਅੱਖ ਦੇ ਵਿੱਚ ਛੁਰਾ ਮਾਰ ਕੇ ਪਿੱਛੇ ਦੀ ਕੱਢਤਾ ਸੀਗਾ ਸਿਰ ਦੇ ਵਿੱਚ ਦੀ, ਉਹ ਮੁੰਡੇ ਦੀ ਅੱਜ ਹਸਪਤਾਲ 'ਚ ਕਈ ਦਿਨਾਂ ਬਾਅਦ ਮੌਤ ਹੋ ਗਈ ਆ। ਇੱਕ ਮੌਕੇ ਤੇ ਮਰ ਗਿਆ ਸੀ, ਇੱਕ ਹੁਣ ਮਾਰਤਾ। ਇੱਕ ਅੱਜ ਹੋਰ ਤਾਜ਼ਾ ਘਟਨਾ ਹੋਈ ਆ ਲੁਧਿਆਣੇ ਦੇ ਵਿੱਚ ਹੀ। ਇੱਕ ਉੱਥੇ ਵੀ ਨੌਜਵਾਨ ਮੁੰਡਾ ਗਲ 'ਚ ਤਾਰ ਨਾਲ ਘੁੱਟ ਕੇ ਉਹਨੂੰ ਮਾਰ ਦਿੱਤਾ ਗਿਆ।
ਅੱਛਾ।
ਇਹ ਰੋਜ਼ ਦੀਆਂ ਘਟਨਾਵਾਂ ਜਿਹੜੀਆਂ ਵਾਪਰ ਰਹੀਆਂ ਨੇ, ਵੱਧ ਰਹੀਆਂ ਨੇ। ਇਸ ਤਰ੍ਹਾਂ ਹੀ ਇੱਕ ਰੋਪੜ ਦੀ ਘਟਨਾ ਹੈ, ਦੀਵਾਲੀ ਵਾਲੇ ਦਿਨ ਦੀ। ਇੱਕ ਨੌਜਵਾਨ ਮੁੰਡੇ ਦਾ, ਪੰਜਾਬੀ ਦਾ, ਉਹ ਮੁਸਲਮਾਨ ਮੁੰਡੇ ਸੀਗੇ, ਉਹਨਾਂ ਨੇ ਸਿਰ ਦੇ ਵਿੱਚ ਪੱਥਰ ਮਾਰ-ਮਾਰ ਕੇ ਮਾਰਤਾ। ਇਹ ਜਿਹੜਾ ਇਹੀ ਵਾਰ ਇਸੀ ਗੱਲ ਦਾ ਰੌਲਾ ਪਾ ਰਹੇ ਆ ਵੀ ਜਿਹੜੇ ਬੰਦੇ ਕੋਈ ਪਤਾ ਨਹੀਂ ਯੂਪੀ ਤੋਂ ਕ੍ਰਾਈਮ ਕਰਕੇ ਪੰਜਾਬ ਚ ਆ ਕੇ ਆਪਣਾ ਵੋਟ, ਸਭ ਤੋਂ ਵੱਡੀ ਜਿਹੜੀ ਗੱਲ ਹੋ ਰਹੀ ਹੈ ਇਸ ਵੇਲੇ, ਜਿਹੜੇ ਰੋਹਿੰਗੇ ਮੁਸਲਮਾਨ ਨੇ ਬੰਗਲਾਦੇਸ਼ ਦੇ ਵਿੱਚ ਰਹੇ ਨੇ, ਬੰਗਾਲ ਦੇ ਵਿੱਚ, ਬੰਗਾਲ ਦੇ ਵਿੱਚੋਂ ਗਾਹਾਂ ਪੰਜਾਬ ਨੂੰ ਨਿਕਲ ਰਹੇ ਨੇ ਲੋਗੇ ਯੂਪੀ ਬਿਹਾਰ ਤੋਂ ਜਾ ਕੇ। ਜਿਹੜੇ ਬੰਦੇ ਬੰਗਲਾਦੇਸ਼ ਦੇ ਵਿੱਚੋਂ ਆਏ ਨੇ, ਉਹਨਾਂ ਦਾ ਕੋਈ ਟਿਕਾਣਾ ਹੀ ਹੈ ਨਹੀਂ।
ਟਿਕਾਣੇ ਹੈ ਨਹੀਂ।
ਜਦੋਂ ਮਰਜ਼ੀ ਕ੍ਰਾਈਮ ਕਰਕੇ ਇੱਥੋਂ ਵਾਪਸ ਮੁੜ ਜਾਣਗੇ। ਉਹੀ ਗੱਲ ਕਰਦੇ ਉਹ 8-9 ਜਾਣੇ ਆ ਜਿਨ੍ਹਾਂ ਨੇ ਇੱਕ ਮਲਕੀਤ ਸਿੰਘ ਨਾਂ ਦਾ ਮੁੰਡਾ ਮਾਰਿਆ ਰੋਪੜ ਦੇ ਵਿੱਚ ਦੀਵਾਲੀ ਵਾਲੇ ਦਿਨ, ਮੁਸਲਮਾਨਾਂ ਦੇ ਮੁੰਡੇ ਸੀ ਉਹ। ਇਹ ਦਿਨੋਂ ਦਿਨ ਸਾਡੇ ਪੰਜਾਬ ਦੇ ਲੋਕਾਂ ਦਾ, ਸਾਡੀ ਪੰਜਾਬ ਦੀ ਜਵਾਨੀ ਦਾ ਘਾਣ ਹੋ ਰਿਹਾ। ਕਿੱਥੇ ਸੁੱਤਾ ਪਿਆ ਪ੍ਰਸ਼ਾਸਨ? ਹੈਰਾਨੀ ਦੀ ਗੱਲ ਹੈ, ਕਿੱਥੇ ਸੁੱਤੀ ਪਈ ਆ ਸਰਕਾਰ ਯਾਰ? ਕਿਸੇ ਬੰਦੇ ਦਾ ਕੋਈ ਇਹ ਉਹਦੀ ਵੈਰੀਫਿਕੇਸ਼ਨ ਨਹੀਂ ਕਰਦੇ, ਉਹਦੀ ਪੜਤਾਲ ਨਹੀਂ ਕਰਦੇ, ਉਹਦਾ ਪਿਛੋਕੜ ਨਹੀਂ ਦੇਖਦੇ, ਬੰਦਾ ਕਿੱਥੋਂ ਆਇਆ, ਇਹ ਬੰਦੇ ਦਾ ਕੀ ਰਿਕਾਰਡ ਹੈ। ਇੱਥੇ ਆਉਣ ਸਾਰ ਠਾਹ ਬਿਨਾਂ ਪੜਤਾਲ ਕਰੇ ਤੋਂ ਇੱਕ ਅਰਜ਼ੀ ਦਿੰਦੇ ਆ, ਨਾਲ ਦੀ ਨਾਲ ਵੋਟ ਬਣ ਕੇ, ਆਧਾਰ ਕਾਰਡ ਬਣ ਕੇ ਸਭ ਕੁਝ ਘਰੇ ਆ ਜਾਂਦਾ। ਸਾਡਾ ਬੰਦਾ ਇੱਕ ਜੇ ਨੌਕਰੀ ਵੀ ਲੈਣ ਜਾਵੇ ਚੰਡੀਗੜ੍ਹ ਦੇ ਵਿੱਚ, ਉਹ ਵੀ ਪੰਜਾਬ ਦੀ ਰਾਜਧਾਨੀ 'ਚ, ਤਾਂ ਚੰਡੀਗੜ੍ਹ ਪੁਲਿਸ ਪੰਜਾਬ ਦੇ ਪਿੰਡਾਂ 'ਚ ਆ ਕੇ ਉਹਦੀ ਪੜਤਾਲ ਕਰਦੀ ਹੈ ਕਿ ਇਹਦਾ ਰਿਕਾਰਡ ਕੀ ਹੈ, ਇਹਦਾ ਪਿਛੋਕੜ ਕੀ ਹੈ, ਕ੍ਰਿਮੀਨਲ ਤਾਂ ਨਹੀਂ, ਕੌਣ ਆ, ਕਿਹਦਾ ਮੁੰਡਾ, ਕਿੱਥੇ ਰਹਿੰਦਾ, ਕਿਹੜੇ ਮੁਹੱਲੇ 'ਚ ਰਹਿੰਦਾ, ਕਿਹੜੀ ਗਲੀ 'ਚ ਰਹਿੰਦਾ, ਕਿੰਨੇ ਨੰਬਰ ਘਰ ਆ। ਕੁੱਲ ਸਾਡੇ ਬੰਦਿਆਂ ਦੀ ਪੜਤਾਲ ਹੁੰਦੀ ਆ। ਸਾਡੇ ਮੁੰਡਿਆਂ ਨੂੰ ਰੋਜ਼ ਦਿਨ ਦਿਹਾੜੇ ਮਾਰਿਆ ਜਾ ਰਿਹਾ, ਨੌਜਵਾਨ ਮੁੰਡਿਆਂ ਨੂੰ। ਤੇ ਉਹਨਾਂ ਨੂੰ ਬਚਾਉਣ ਲਈ ਸਰਕਾਰ ਤੇ ਇੱਥੇ ਸਾਰਾ ਕੁੰਬੜਾ ਪਿੰਡ ਘੇਰ ਲਿਆ ਅੱਜ ਲਾ ਕੇ ਪੁਲਿਸ। ਤੇ ਆ ਮੇਰੇ ਚੇਤੇ ਨਹੀਂ, ਮੇਰੇ ਪ੍ਰੇਸਤਾਂ ਨੂੰ ਨਹੀਂ ਪਤਾ ਵੀ ਮੁੰਡਾ ਵੀ ਮਰ ਗਿਆ। ਤੇ ਇੱਥੇ ਆ ਕੇ ਮੈਨੂੰ ਗੱਲ ਦਾ ਮਗਰੋਂ ਪਤਾ ਲੱਗਿਆ, ਮੇਰੇ ਆ ਕੇ ਘਰ ਨੂੰ ਪਹਿਲਾਂ ਘੇਰ ਲਿਆ। ਇੰਨੀ ਤੇਜ਼ੀ ਨਾਲ ਚਿੱਟੇ ਵਾਲਿਆਂ ਨੂੰ ਘੇਰਦੇ ਆ, ਇੰਨੀ ਤੇਜ਼ੀ ਦੇ ਨਾਲ ਹੋਰ ਜਿਹੜੇ ਕ੍ਰਾਈਮ ਕਰਕੇ ਨਿਕਲ ਜਾਂਦੇ ਆ, ਘੇਰੇ ਜਾਂਦੇ ਆ। ਜਿਹੜਾ ਗੁਰਚਰਨ ਸਿੰਘ ਮਾਰਿਆ ਦੁਲੱਦੀ ਪਿੰਡ ਦੇ ਵਿੱਚ ਨਾਭੇ ਦੇ ਕੋਲੇ, ਦੋ ਜਿਹੜੇ ਆਪਣੇ ਤਿੰਨ ਬੰਦਿਆਂ ਨੇ ਮਾਰਿਆ, ਉਹ ਇੱਕ ਬੰਦਾ ਫੜਿਆ ਗਿਆ, ਦੋ ਉੱਥੇ ਆਏ ਨਹੀਂ। ਜਿਹੜਾ ਮੁੰਡਾ ਇਸੇ ਕੁੰਬੜਾ ਪਿੰਡ ਦੇ ਵਿੱਚ ਅੱਜ ਤੋਂ ਪ੍ਰਵਾਸੀਆਂ ਨੇ 1.5 ਸਾਲ ਪਹਿਲਾਂ ਉਹਦੇ ਗਲ ਦੇ ਉੱਤੇ ਛੁਰਾ ਮਾਰ ਕੇ ਉਹ ਵਿਚਾਰਾ ਉਹਨਾਂ ਜਿਉਂਦਿਆਂ ਚ ਨਾ ਮਰਿਆਂ ਚ ਕੋਮਾ ਚ ਗਿਆ। 1.5 ਸਾਲ ਹੋ ਗਿਆ, ਵਿਚਾਰਾ ਬਿਲਕੀ ਜਾਂਦਾ, ਮੰਜੇ ਤੇ ਪਿਆ ਸਿਸਕੀ ਜਾਂਦਾ, ਜ਼ਿੰਦਗੀ ਮੌਤ ਨਾਲ ਜੂਝ ਰਿਹਾ। ਉਹਦੇ ਵਿੱਚੋਂ ਤਿੰਨ ਬੰਦੇ ਫੜੇ ਗਏ, ਬਾਕੀ ਫੜੇ ਨਹੀਂ ਗਏ। ਇੱਥੇ ਸਾਡੇ ਵਰਗਿਆਂ ਨੂੰ ਫੜਨਾ ਮਿੰਟ ਲਾਉਂਦੀ ਆ ਪੁਲਿਸ, ਆ ਕੇ ਘੇਰਾ ਪਾ ਲੈਂਦੇ ਆ, ਮਿੰਟ ਲਾਉਂਦੇ ਆ। ਕਿਸੇ ਹੋਰ ਬੰਦੇ ਨੂੰ ਕੋਈ ਮੁਕੱਦਮਾ ਦੇਣਾ, ਕੋਈ ਬੰਦਾ ਕਮੈਂਟ ਕਰਦੇ, ਕੋਈ ਬੰਦਾ ਵੀਡੀਓ ਸਾਂਝੀ ਕਰਦੇ, ਨਾਲ ਹੀ ਨਾਲ ਇਹ ਫੜ ਕੇ ਤੜਕੇ ਨੂੰ ਪੁਲਿਸ ਖੜੀ ਹੁੰਦੀ ਵੀ ਆ ਜਾ। ਪੰਜਾਬੀਓ, ਤੁਹਾਡੇ ਛਿੱਤਰ ਵੀ ਪੈਣਗੇ, ਤੁਹਾਡੇ ਮੁਕੱਦਮੇ ਵੀ ਪੈਣਗੇ, ਤੁਹਾਡੇ ਜਵਾਕ ਵੀ ਮਾਰੇ ਜਾਣਗੇ, ਇਕੱਠੇ ਹੋ ਜਾਓ ਭਰਾਵੋ।
ਬਾਈ ਤੇਰੇ ਪਿੰਡ ਦਾ ਧੰਨਵਾਦ ਕਰਨਾ ਬਣਦਾ। ਪਹਿਲਾਂ ਜਦੋਂ ਦਿੱਲੀ ਅੰਦੋਲਨ ਚੱਲਦਾ ਸੀ ਉਦੋਂ ਵੀ ਨਾਲ ਖੜਦੇ ਰਹੇ, ਅੱਜ ਵੀ ਸਾਰੇ ਨੌਜਵਾਨ ਆਏ ਆ, ਭੱਜੇ ਆਏ ਵਿਚਾਰੇ, ਹਨਾ।
ਮੈਂ ਹਲੇ ਆਹ ਪਹਿਲਾਂ ਲਾਈਵ ਹੀ ਹੋਇਆ ਸੀਗਾ, ਉਦੋਂ ਪੁਲਿਸ ਵਾਲੇ ਇੱਥੇ ਹੀ ਖੜੇ ਸੀ ਘਰੇ, ਨਾਲ ਹੀ ਨਾਲ ਸਾਰਾ ਨਗਰ ਮੇਰਾ ਪਹੁੰਚ ਗਿਆ ਸੀ। ਸੋ ਇੰਨਾ ਧੰਨਵਾਦ ਆ। ਪਰ ਮੈਂ ਇਹ ਗੱਲ ਕਹਿਣਾ ਚਾਹੁੰਦਾ ਵੀ ਇਹ ਪੰਜਾਬ ਕਿਉਂ ਨਹੀਂ ਉੱਠਦਾ? ਕੀ 3 ਦਸੰਬਰ ਨੂੰ ਜਿਹੜੀਆਂ ਜ਼ਹਿਰਾਂ ਨੂੰ ਬੰਨ੍ਹ ਮਾਰਨ ਜਾ ਰਹੇ ਆ, ਉਹਦੇ ਪੰਜਾਬ ਉੱਠੂ ਕਿ ਠੀਕ ਆ ਨਹੀਂ ਸਾਨੂੰ ਫੜ ਲੈਣਗੇ, ਬੰਦ ਕਰਨਗੇ, ਪਰਚਾ ਦੇਣਗੇ, ਤੁਸੀਂ ਚੁੱਪ ਕਰਕੇ ਜ਼ਹਿਰਾਂ ਪੀ ਕੇ ਮਰੀ ਜਾਇਓ।
ਤੇ 3 ਤਰੀਕ ਵਾਲੇ ਬੰਨ ਦਾ ਵੀ ਰੌਲਾ
ਇਹ ਵੀ ਪੈਣਾ ਹੀ ਪੈਣਾ। ਇਹਨਾਂ ਨੇ ਘੇਰਨੇ ਹੀ ਘੇਰਨੇ ਬੰਦੇ, ਫੜਨੇ ਹੀ ਫੜਨੇ। ਉਹਦੇ ਜੇ ਸਮੁੱਚਾ ਪੰਜਾਬ ਉੱਠ ਖੜਿਆ ਤਾਂ ਜੀਰੇ ਵਾਂਗੂ ਤੁਸੀਂ ਫੈਕਟਰੀ ਵਾਂਗੂ ਬੰਦ ਕਰ ਜਾਓਗੇ ਜ਼ਹਿਰਾਂ, ਤੇ ਨਹੀਂ ਭਰਾਵੋ ਜ਼ਹਿਰ ਪਾ ਕੇ ਮਰ ਜਾਓਗੇ। ਮੈਂ ਤਾਂ ਲੋਕਾਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਵੀ ਤੁਸੀਂ ਉਹ ਜ਼ਹਿਰਾਂ ਪੀ ਕੇ ਵੀ ਮਰ ਰਹੇ ਹੋ, ਉਹ ਸਿਸਕ ਸਿਸਕ ਕੇ ਮਰੋਗੇ। ਉਹ ਹੌਲੀ ਹੌਲੀ ਕਿਸੇ ਨੂੰ ਕੈਂਸਰ ਹੋ ਜੂ, ਕੋਈ ਸਾਲ ਚ ਮਰੂ, ਕੋਈ 2 ਸਾਲਾਂ ਚ ਮਰੂਗਾ, ਕਿਸੇ ਨੂੰ ਕਾਲਾ ਪੀਲੀਆ ਹੋ ਜੂ, ਕੋਈ 4 ਸਾਲਾਂ ਚ ਮਰੂਗਾ, ਕਿਸੇ ਨੂੰ ਕੋਈ ਗੁਰਦਾ ਫੇਲ ਹੋ ਜੂ, ਜਵਾਕਾਂ ਦਾ ਕਿਡਨੀਆਂ ਫੇਲ ਹੋ ਜਾਣਗੀਆਂ, ਹੌਲੀ ਹੌਲੀ ਮਰੋਗੇ। ਜੇ ਆਪਾਂ ਉੱਠ ਕੇ ਲੜਨਾ ਹੀ ਨਹੀਂ, ਇੰਨਾ ਤੜਫਾ ਕੇ ਆਪਣੀਆਂ ਨਸਲਾਂ, ਆਪਣੇ ਜਵਾਕਾਂ ਨੂੰ ਕਿਉਂ ਮਾਰਨਾ? ਫਿਰ ਦੇ ਦਿਓ ਜ਼ਹਿਰ, ਮਾਰ ਦਿਓ।
ਇਹ ਬਾਈ
ਉਹ ਪਾਣੀ ਜ਼ਹਿਰਾਂ ਪੀ ਕੇ ਵੀ ਮਰਨਾ ਹੀ ਆ। ਤੁਸੀਂ ਜ਼ਹਿਰ ਦੇ ਕੇ ਪਹਿਲਾਂ ਇੱਕ ਵਾਰੀ ਵੀ ਨਿਬੇੜ ਦਿਓ ਕੰਮ, ਜੇ ਆਹੀ ਕੰਮ ਤੇ ਤੁਹਾਨੂੰ ਲੱਗਦਾ। ਨਿਕਲਣਾ ਤੁਸੀਂ ਮੈਨੂੰ ਪਤਾ ਹੈ ਨਹੀਂ। ਤੁਸੀਂ ਆ ਗੱਲਾਂ ਕੱਲੀਆਂ ਕਮੈਂਟਾਂ 'ਚ, ਟਿੱਪਣੀਆਂ 'ਚ ਚੰਗਾ ਲਿਖ ਦੋਗੇ, ਪੁਲਿਸ ਨੂੰ ਗਾਲਾਂ ਕੱਢ ਦੋਗੇ, ਸਰਕਾਰਾਂ ਨੂੰ ਗਾਲਾਂ ਕੱਢ ਦੋਗੇ, ਹੱਕ ਤੇ ਨਹੀਂ ਆਪਾਂ ਆਉਣਾ। ਮੈਂ ਦੇਖਦਾ ਵੀ ਉਹਦੇ ਕਿੰਨੇ ਕੁ ਬੰਦੇ ਆਉਣਗੇ, ਕਿੰਨੇ ਕੁ ਬੰਦੇ ਆ ਕੇ ਲੜਨਗੇ ਇਹ ਮਸਲੇ ਦੇ ਉੱਤੇ, ਕਿੰਨੇ ਕੁ ਬੰਦੇ ਖੜਨਗੇ। ਇਹੀ ਸਾਡਾ ਦੁਖਾਂਤ ਆ, ਜਿਸ ਕਰਕੇ ਅਸੀਂ ਦਿਨੋਂ ਦਿਨ ਰੋਜ਼ ਕੋਈ ਨਾ ਕੋਈ ਸਾਡੇ ਤੇ ਹਮਲਾ ਹੋ ਰਿਹਾ, ਰੋਜ਼ ਕੋਈ ਨਾ ਕੋਈ ਸਾਨੂੰ ਘੇਰਿਆ ਜਾ ਰਿਹਾ।
ਚਾਰੇ ਪਾਸੋਂ ਘਿਰ ਗਏ ਬਾਈ, ਝੋਨਾ ਮੰਡੀਆਂ 'ਚ ਰੁਲ ਰਿਹਾ, ਡੀਏਪੀ ਮਿਲ ਨਹੀਂ ਰਿਹਾ, ਚਿੱਟਾ ਆਮ ਹੋ ਗਿਆ। ਮੈਨੂੰ ਇੱਕ ਦਿਖਾ ਦੇ ਵੀ ਕਿਹੜੇ ਪਾਸੋਂ ਪੰਜਾਬ ਸੁਖੀ ਵਸ ਰਿਹਾ। ਚਾਰੇ ਪਾਸਿਓਂ ਘੇਰਾ ਪੈ ਗਿਆ।
ਘੇਰਾ ਬੰਦਗੀ ਇਸ ਤਰ੍ਹਾਂ
ਬਾਹਰਲੇ ਦੇਸ਼ ਵਾਲਾ ਆਪਾਂ ਇੱਕ ਰਾਹ ਪਾਲਿਆ ਸੀ, ਉਹ ਵੀ ਇੱਕ ਹਿਸਾਬ ਦਾ ਬੰਦ ਹੋ ਗਿਆ। ਉੱਥੇ ਆਪਣਾ 40 ਲੱਖ ਪਹਿਲਾਂ ਲੱਗ ਜਾਂਦਾ, ਮੁੜ ਕੇ ਦੋ ਦੋ ਪਿੰਡੋਂ ਫੀਸਾਂ ਮੰਗਾ ਲੈਂਦੇ ਆ, ਦੋ ਦੋ ਕਿੱਲੇ ਉੱਧਰ ਵਿਕੀ ਜਾਂਦੇ ਆ। ਰਹੇ ਆਪਾਂ ਕਿਹੜੇ ਪਾਸੋਂ ਕਾਮਯਾਬ ਰਹਿ ਗਏ? ਚਾਰੇ ਪਾਸੋਂ ਪੈ ਗਏ ਆਪਾਂ ਨੂੰ।
ਇਹ ਤਾਂ ਰੰਧਾਵਾ, ਮੈਂ ਤਾਂ ਇਹਨਾਂ ਨੂੰ ਰੋਜ਼ ਪਿੱਟਦਾ ਕਲਪਦਾ ਵੀ ਜਿਹੜਾ ਆਪਦੀ ਮਿੱਟੀ ਛੱਡ ਗਿਆ, ਆਪਦੀ ਧਰਤੀ ਛੱਡ ਗਿਆ, ਆਪਦਾ ਦੇਸ਼ ਛੱਡ ਗਿਆ, ਆਪਦੇ ਲੋਕ ਛੱਡ ਗਿਆ, ਉਹਨੂੰ ਕਿਤੇ ਢੋਈ ਨਹੀਂ, ਜਿੱਥੇ ਮਰਜ਼ੀ ਭੱਜ ਲਿਓ।
ਛਿੱਤਰ ਪੈਣੇ ਆ। ਉਹ ਇੱਥੋਂ ਜ਼ਮੀਨਾਂ ਵੇਚੀ ਜਾਂਦੇ ਹੋ, ਉਧਰੋਂ ਉਹਨਾਂ ਨੇ ਕੱਢ ਦੇਣਾ, ਨਾ ਘਰ ਦੇ ਨਾ ਘਾਟ ਦੇ, ਤੁਹਾਡੇ ਨਾਲ ਹਾਲ ਭੈੜਾ ਹੋਣਾ। ਇਹ ਤਾਂ ਹੁਣ ਗੱਲ ਸੁਭਾਵਿਕ ਹੈ, ਜਦੋਂ ਅਸੀਂ ਖਾਲੀ ਕਰ ਜਾਂਗੇ ਧਰਤੀ ਨੂੰ, ਇਹ ਕਿਸੇ ਨਾ ਕਿਸੇ ਨਾਲ ਭਰਨੀ ਹੁੰਦੀ, ਕੁਦਰਤ ਵੀ ਭਰ ਦਿੰਦੀ ਹੈ ਕੋਈ ਜਗ੍ਹਾ ਖਾਲੀ ਪਈ ਤਾਂ।
ਮੈਂ ਇੱਕ ਗੱਲ ਹੋਰ ਪੁੱਛਣੀ ਚਾਹੁੰਦਾ ਵੀ ਪੁਲਿਸ ਤਾਂ ਅੱਜ ਹੁਣ ਵੀ ਬਹੁਤ ਖੜੀ ਆ ਤੇਰੇ ਗੇਟ 'ਚ, ਮੈਥੋਂ ਹਨੇਰੇ ਚੋਂ ਮੈਂ ਦਿਖਾਈ ਨਹੀਂ ਗਈ, ਤੇਰੇ ਨਾਲ ਵੀ ਗੱਲਬਾਤ ਕਰਾਉਣੀ। ਮੈਂ ਤਾਂ ਇਹ ਪੁੱਛਣਾ ਚਾਹੁੰਦਾ ਵੀ ਇਹ ਹੁਣ ਆ ਬਾਈ, ਚਲੋ ਤੁਹਾਡੇ ਪਿੰਡ ਵਾਲੇ ਖੜੇ ਆ, ਇਹ ਰਾਤ ਨੂੰ ਵੀ ਫੇਰ ਹਜੇ ਗ੍ਰਿਫਤਾਰ ਕਰ ਸਕਦਾ, ਕੀ ਬਣੂਗਾ ਇਸ ਤੋਂ ਬਾਅਦ? ਹਜੇ ਕਿਹੜਾ ਪੁਲਿਸ ਚਲੀ ਗਈ, ਉਹ ਨਹਿਰ ਤੇ ਵੀ ਖੜੀ ਆ।
ਗ੍ਰਿਫਤਾਰੀ ਦੀ ਗੱਲ ਨਹੀਂ, ਗ੍ਰਿਫਤਾਰੀ ਤਾਂ ਮੈਂ ਇਹਨਾਂ ਨੂੰ ਪਹਿਲੇ ਕਰਦੇ ਮੈਂ ਬਾਰ ਵੀ ਖੋਲ੍ਹਿਆ।
ਹਾਂ, ਲਾਈਵ ਚੱਲਿਆ ਤੇਰਾ ਬਾਈ ਪੇਜ ਤੇ।
ਮੈਂ ਬਾਰ ਖੋਲ੍ਹਦਾ, ਜੇ ਮੈਂ ਟੱਪਣਾ ਹੁੰਦਾ ਤਾਂ ਮੈਂ ਟੱਪ ਜਾਂਦਾ। ਗੱਲ ਦੱਸੋ ਕੀ ਆ? ਮੈਂ ਕੋਈ ਚੋਰ ਥੋੜੀ ਆ, ਮੈਂ ਕੋਈ ਕ੍ਰਾਈਮ ਕੀਤਾ, ਜੁਰਮ ਕੀਤਾ, ਮੈਂ ਘਰ ਛੱਡ ਕੇ ਭੱਜੂੰਗਾ? ਕਿਉਂ ਭੱਜੂੰਗਾ? ਖੜਾ ਵਾਂ, ਦੱਸੋ ਕੀ ਗੱਲ ਕਰਨ ਆਏ ਆ? ਉਹ ਨਹੀਂ ਗੱਲ ਹੈਗੀ, ਪਰ ਗੱਲ ਸਵਾਲ ਇਹ ਆ ਵੀ ਠੀਕ ਆ, ਉਹ ਗੱਲ ਸਾਡੇ ਵਰਗਿਆਂ ਨੂੰ ਫੜ ਲੈਣਗੇ ਜਾਂ ਨਜ਼ਰਬੰਦ ਕਰ ਜਾਂ ਘੇਰ ਲੈਣਗੇ ਘਰਾਂ ਦੇ ਵਿੱਚ, ਤੇ ਆਮ ਲੋਕ ਕਿੱਥੇ ਆ? ਕੀ ਆਮ ਲੋਕ ਸਾਡੇ ਕਿਤੇ ਪਹੁੰਚਣਗੇ? ਕਿਸੇ ਮਸਲੇ ਤੇ ਇਕੱਠੇ ਹੋ ਜਾਣਗੇ?
ਹਾਂ, ਜਿੰਨਾ ਚਿਰ ਲੋਕ ਨਹੀਂ ਨਾ ਇਕੱਠੇ ਹੁੰਦੇ, ਕੋਈ ਹੱਲ ਨਹੀਂ।
ਇਹ ਲੋਕਾਂ ਨੇ ਇਕੱਠਾ ਹੋਣਾ
ਐਤਕੀ ਇਹ ਝੋਨਾ ਵੀ ਲੋਕਾਂ ਦੇ ਇਕੱਠ ਨੇ, ਯੂਨੀਅਨਾਂ ਨੇ ਵਿਕਿਆ ਤਾ, ਸਰਕਾਰਾਂ ਤਾਂ ਹੱਥ ਖੜੇ ਕਰ ਗਈਆਂ।
ਇਹ ਵੀ ਨਹੀਂ ਵਿਕਦਾ।
ਹਾਂ, ਗਾਹਾਂ ਨੂੰ ਇਹ ਵੀ ਨਹੀਂ ਵਿਕਦਾ।
ਨਾ, ਨਾ, ਇਹ ਵੀ ਤੁਸੀਂ ਭੁੱਲ ਜਾਓ ਵੀ ਤੁਹਾਡਾ ਝੋਨਾ ਵਿਕ ਜਾਊਗਾ, ਚੱਕਣੇ ਨਹੀਂ ਕਿਸੇ ਨੇ, ਡਾਲ ਨਹੀਂ ਚੱਕਣਾ।
ਹਾਂ, ਚਾਰੇ ਪਾਸੋਂ ਘੇਰਾਬੰਦੀ ਆ।
ਬਾਕੀ ਪੰਚਾਇਤ ਖੜੀ ਹੈ ਮੇਰੇ ਪਿੰਡ ਦੀ, ਆ ਪੁੱਛ ਕੇ ਆਏ ਹੁਣੇ, ਦੱਸਿਓ ਬਾਈ ਕੀ ਆਂਹਦੇ ਆ?
ਉਹ ਕਹਿੰਦੇ ਵੀ ਬਸ ਅਸੀਂ ਡਿਊਟੀ ਵਜਾਉਣੇ ਆ।
ਟਾਈਮ ਟਪਾ ਕੇ ਵਗ
ਟਾਈਮ ਟਪਾ ਕੇ ਵਗ ਜਾਣਾ। ਇਹ ਮਸਲਾ ਦੱਸੋ।
ਹਾਂ।
ਬਸ ਚੁੱਪ।
ਚੁੱਪ ਕਰ ਗਏ।
ਮਸਲਾ ਕੁਛ ਨਹੀਂ ਦੱਸਿਆ।
ਮਸਲਾ ਦੱਸ ਦੇ।
ਨਹੀਂ, ਮਸਲਾ ਦੱਸਿਆ ਨਹੀਂ।
ਮਸਲਾ ਨਹੀਂ ਦੱਸਿਆ। ਹਾਂ। ਆਪਾਂ ਕਿਉਂ ਕਹਦੇ ਮਸਲਾ ਦੱਸਿਆ? ਕਹਿੰਦੇ ਟਾਈਮ ਟਪਾਉਣੇ, ਡਿਊਟੀ ਕਰਦੇ ਆ। ਮਸਲਾ ਕੁਛ ਨਹੀਂ ਦੱਸਿਆ।
ਮਸਲੇ ਤੋਂ ਬਿਨਾਂ ਤਾਂ ਵੀ ਐ ਹੁਣ ਐ ਬਾਈ ਆ ਵੀ ਨਹੀਂ ਸਕਦੇ।
ਚੱਕਰ ਤਾਂ ਉਹੀ ਸੀ, ਉਹੀ ਪੁੱਛਣ ਗਏ ਸੀ ਪੰਚਾਇਤ ਤੌਰ ਤੇ, ਭਾਈ ਦੱਸੋ ਵੀ ਤੁਸੀਂ ਆਏ ਕਿਵੇਂ ਹੋ, ਵੀ ਕੋਈ ਗੱਲਬਾਤ ਤਾਂ ਦੱਸੋ ਸਾਨੂੰ।
ਬਾਈ ਪੰਚਾਇਤ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਆਏ ਯਾਰ।
ਕੌਣ, ਡੀਐਸਪੀ ਖੜਾ?
ਨਾ, ਐਸਐਚਓ।
ਐਸਐਚਓ ਖੜੇ ਆ।
ਡੀਐਸਪੀ ਵਗ।
ਤੇ ਹੋਰ ਬਾਈ ਫਿਰ ਤੂੰ ਕੀ ਕਹਿਣਾ ਚਾਹੁੰਦਾ ਵੀ ਲੋਕਾਂ ਨੂੰ ਬਾਜ ਮਾਰੋ ਬਈ, ਏਕਾ ਕਰ ਲਓ, ਨਹੀਂ ਪੱਲੇ ਕੱਖ ਨਹੀਂ, ਚਾਰੇ ਪਾਸੋਂ ਤੁਹਾਨੂੰ ਘੇਰਾਬੰਦੀ ਹੋ ਰਹੀ ਹੈ।
ਪੈ ਗਿਆ ਘੇਰਾ ਤਾਂ ਯਾਰ।
ਹਾਂ, ਇਕੱਠੇ ਹੋ ਜਾਓ। ਤਿੰਨ।